ਮਾਡਲ ਹੈਗਾ 2000। ਇਸ ਤੋਂ ਬਾਅਦ ਹੈਗਾ ਫਾਰਮ 60, ਫਾਰਮ ਟਰੈਕ 60, ਮਾਡਲ 2010, ਰੇਟ 3,25,000 ਰੁਪਈਆ, ਜੋ ਕਿ ਡਿਮਾਂਡ ਆ ਬਾਈਆਂ ਦੀ, ਮੌਕੇ 'ਤੇ ਘੱਟ ਵੱਧ ਹੋ ਜਾਂਦੀ ਹੈ। ਇਸ ਤੋਂ ਬਾਅਦ ਫਾਰਮ 60 ਹੈ ਜੀ, ਇਹ ਵੀ 2010 ਮਾਡਲ ਆ, ਇਸ ਦਾ ਰੇਟ ਰਹਿਣ ਵਾਲਾ 3,15,000 ਰੁਪਈਆ। ਬਹੁਤ ਹੀ ਵਧੀਆ ਟਰੈਕਟਰ ਆ, ਸਾਫ ਸੁਥਰਾ। ਇਸ ਤੋਂ ਬਾਅਦ ਰਹਿਣ ਵਾਲਾ ਜੀ ਜੌਂਡੀਅਰ 5055, ਜਿਹਦਾ ਮਾਡਲ ਹੈ 2013 ਤੇ ਰੇਟ ਰਹਿਣ ਵਾਲਾ ਇਹਦਾ 4.5 ਲੱਖ ਰੁਪਈਆ। ਇਸ ਤੋਂ ਬਾਅਦ ਆ ਗਿਆ ਜੀ ਟੈਫੀ ਆ ਗਿਆ ਜਿਵੇਂ, ਇਹਦਾ ਮਾਡਲ ਹੈਗਾ 10, ਰੇਟ 2,95,000 ਰੁਪਈਆ ਬਾਈਆਂ ਦੀ ਡਿਮਾਂਡ ਆ, ਮੌਕੇ 'ਤੇ ਘੱਟ ਵੀ ਹੋ ਜਾਊਗਾ। ਇਸ ਤੋਂ ਬਾਅਦ ਆ ਗਿਆ ਸੋਨਾਲੀਕਾ DI 35, ਇਹਦਾ ਮਾਡਲ ਹੈਗਾ 2013 ਜੀ ਤੇ ਰੇਟ ਹੈਗਾ ਜੀ ਇਸਦਾ 2,95,000 ਰੁਪਈਆ। ਇਸ ਤੋਂ ਬਾਅਦ ਆ ਗਿਆ ਜੀ ਆਸ਼ਾ, ਜਿਹਦਾ ਰੇਟ ਰਹਿਣ ਵਾਲਾ 1,20,000 ਰੁਪਈਆ ਤੇ ਮਾਡਲ ਹੈਗਾ 2001। ਸਕਾਊਟ ਜੋ ਕਿ ਬਹੁਤ ਵਧੀਆ ਕੰਡੀਸ਼ਨ 'ਚ, ਮਾਡਲ 1994, ਰੇਟ 1,30,000 ਰੁਪਈਆ। ਇਸ ਤੋਂ ਬਾਅਦ ਫਿਰ ਆਸ਼ਾ ਜੀ, ਜਿਸ ਦਾ ਮਾਡਲ ਹੈਗਾ 1998 ਤੇ ਰੇਟ ਹੈਗਾ 1,35,000 ਰੁਪਈਆ। ਇਸ ਤੋਂ ਬਾਅਦ ਆ ਗਈ ਸਵਰਾਜ 855, ਜਿਸ ਦਾ ਮਾਡਲ ਹੈਗਾ 2016, ਰੇਟ 4,70,000 ਬਾਈਆਂ ਦੀ ਡਿਮਾਂਡ। ਨਿਊ ਹਾਲੈਂਡ, ਜਿਸ ਦੀ ਡਿਮਾਂਡ ਹੈਗੀ ਆ 5,90,000 ਤੇ ਮਾਡਲ ਹੈਗਾ 2016। ਇਸ ਤੋਂ ਬਾਅਦ ਆ ਗਈ 2511, ਰੇਟ ਵੀ 92 ਤੇ ਮਾਡਲ ਵੀ 92। ਮਹਿੰਦਰਾ 475 ਜੀ, ਬਹੁਤ ਵਧੀਆ ਤਿਆਰ ਹੋਇਆ, 2006 ਮਾਡਲ, 2,30,000 ਰੁਪਏ ਡਿਮਾਂਡ ਬਾਈਆਂ ਦੀ। ਬਹੁਤ ਹੀ ਸਾਫ ਸੁਥਰਾ ਟਰੈਕਟਰ। ਇਸ ਤੋਂ ਬਾਅਦ ਆ ਗਏ ਸੋਨਾਲੀਕਾ 750। ਇਸ ਤੋਂ ਬਾਅਦ ਜੀ 855 ਆ ਗਿਆ ਜੀ, ਜਿਹਦਾ ਰੇਟ ਰਹਿਣ ਵਾਲਾ 5,70,000 ਰੁਪਈਆ। ਸਵਰਾਜ 735, ਜਿਹਦਾ ਮਾਡਲ ਹੈਗਾ ਜੀ 2004, ਰੇਟ 2,15,000 ਰੁਪਈਆ। ਬਹੁਤ ਹੀ ਵਧੀਆ ਟਰੈਕਟਰ ਹੈ ਜੀ ਜੇ ਵੀ।
ਇਸ ਤੋਂ ਬਾਅਦ ਆ ਗਈ 735, ਜਿਹਦਾ ਮਾਡਲ 99 ਤੇ ਰੇਟ 1,55,000 ਰੁਪਈਆ। ਸਵਰਾਜ 855 ਆ ਗਈ ਜਿਵੇਂ, ਬਹੁਤ ਹੀ ਵਧੀਆ ਟਰੈਕਟਰ, ਸਾਫ ਸੁਥਰਾ, ਮਾਡਲ 2007 ਹੈ ਜੀ। ਸੋਨਾਲੀਕਾ 750 ਵਾਲਾ, 2010 ਮਾਡਲ, ਰੇਟ 2,80,000 ਰੁਪਈਆ। ਸਵਰਾਜ 855 ਜੀ, 2,40,000 ਡਿਮਾਂਡ, ਬਹੁਤ ਹੀ ਸਾਫ ਸੁਥਰਾ ਟਰੈਕਟਰ। ਇਸ ਤੋਂ ਬਾਅਦ ਆ ਗਿਆ ਸੋਨਾਲੀਕਾ ਜੀ। ਸੋਨਾਲੀਕਾ ਹੈਗਾ 2018 ਮਾਡਲ, 5,17,000 ਡਿਮਾਂਡ ਆ ਬਾਈਆਂ ਦੀ, ਨਵੇਂ ਵਰਗਾ ਟਰੈਕਟਰ। ਇਸ ਤੋਂ ਬਾਅਦ ਫਿਰ ਸੋਨਾਲੀਕਾ ਜੀ, ਜੋ ਕਿ ਮਾਡਲ ਹੈਗਾ 2000, ਰੇਟ ਵੀ 2,20,000 ਰੁਪਈਆ ਜੀ। ਸੋਨਾਲੀਕਾ 40 ਵਾਲਾ ਜੀ, ਮਾਡਲ 2008, ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈ ਜੀ। ਸਵਰਾਜ 855 FE, ਜਿਸ ਦਾ ਰੇਟ ਰਹਿਣ ਵਾਲਾ 4,40,000 ਰੁਪਈਆ ਤੇ ਮਾਡਲ ਹੈਗਾ ਜੀ 13। ਇਸ ਤੋਂ ਫਿਰ 855 ਜੀ, ਇਸ ਦਾ ਰੇਟ ਰਹਿਣ ਵਾਲਾ 5 6 ਨਹੀਂ 5,60,000 ਰੁਪਈਆ ਜੀ, ਮਾਡਲ ਹੈਗਾ 2018 ਜੀ। ਸਵਰਾਜ ਨੀਲਾ ਜੀ 855 ਆ ਗਿਆ ਜੀ, ਇਸ ਦਾ ਰੇਟ ਰਹਿਣ ਵਾਲਾ ਜੀ 2,60,000 ਰੁਪਈਆ, ਮਾਡਲ 2000 ਜੀ। ਜੌਂਡੀਅਰ 5310 ਜੀ। ਇਸ ਤੋਂ ਬਾਅਦ ਆ ਗਏ ਸਵਰਾਜ 855 ਪੁਰਾਣੇ ਮਾਡਲ 'ਚ, ਪੁਰਾਣੀ ਸ਼ੋਅ ਵਾਲਾ ਜੀ, 1997 ਮਾਡਲ ਜੀ, 1,25,000 ਰੁਪਏ ਰੇਟ ਹੈ ਬਾਈਆਂ ਦਾ ਜੀ। ਸੋਨਾਲੀਕਾ ਤਿਆਰ ਹੋਇਆ ਖੜ੍ਹੇ ਜਿਵੇਂ ਬਹੁਤ ਸਾਰੇ ਟਰੈਕਟਰ ਖੜ੍ਹੇ, ਜਿਵੇਂ ਫਾਰਮ 60 ਆ ਗਏ ਜੀ, ਇਹਦਾ ਰੇਟ ਰਹਿਣ ਵਾਲਾ ਜੀ 2,96,000 ਰੁਪਈਆ ਜੀ, ਪਾਵਰ ਹੋਇਆ ਹੋਇਆ ਜੀ, 2006 ਮਾਡਲ ਹੈ ਜੀ। 855 ਆ ਗਏ ਜਿਵੇਂ ਜੀ, 3.5 ਲੱਖ ਰੁਪਏ ਡਿਮਾਂਡ ਆ ਬਾਈਆਂ ਦੀ, 8 ਮਾਡਲ ਆ ਜੀ, ਬਿਨਾਂ ਪਾਵਰ ਸਟੀਅਰਿੰਗ ਤੋਂ। ਇਹ 750 ਵਾਲਾ ਸੋਨਾਲੀਕਾ ਆ ਗਿਆ ਜੀ, 4,77,000 ਰੁਪਏ ਡਿਮਾਂਡ ਆ ਬਾਈਆਂ ਦੀ ਜੀ। ਹੋਰ ਵੀ ਕਾਫੀ ਟਰੈਕਟਰ ਖੜ੍ਹੇ ਆ ਬਾਈਆਂ ਕੋਲੇ। ਇਹ ਬੁੱਧਵਾਰ ਦੀ ਤਲਵੰਡੀ ਸਾਬੋ ਵਾਲੀ ਮੰਡੀ ਹੈ ਜੀ। ਸੋਨਾਲੀਕਾ ਜੀ 1,45,000 ਰੁਪਇਆ। ਨਿਊ ਹਾਲੈਂਡ 5500।
ਜੌਂਡੀਅਰ 5210 ਖੜ੍ਹਾ ਜੀ, ਜਿਵੇਂ ਜੀ ਬਹੁਤ ਵਧੀਆ ਸੋਹਣਾ ਤਿਆਰ ਹੋਇਆ। ਮਹਿੰਦਰਾ 265 ਮਾਡਲ 2000, ਰੇਟ 1,85,000 ਰੁਪਏ ਬਾਈਆਂ ਦੀ ਡਿਮਾਂਡ ਆ। ਮੈਸੀ ਤਿਆਰ ਹੋਇਆ ਖੜ੍ਹਾ ਜੀ, ਮਾਡਲ 2016, ਰੇਟ 4,25,000 ਰੁਪਏ ਜੀ। ਜਿਵੇਂ ਜੌਂਡੀਅਰ ਖੜ੍ਹਾ ਜੀ ਨਵੇਂ ਮਾਡਲ 'ਚ, ਨਵੇਂ ਸ਼ੋਅ 'ਚ ਜੀ, ਰੇਟ 7,50,000 ਰੁਪਈਆ ਜੀ ਅਤੇ ਮਾਡਲ 2021 ਜੀ। ਇਸ ਤੋਂ ਬਾਅਦ ਜੀ ਬਹੁਤ ਸਾਰੇ ਟਰੈਕਟਰ ਦੇਖੋ ਜੀ। ਤਲਵੰਡੀ ਸਾਬੋ 'ਚ ਆਏ ਬੁੱਧਵਾਰ ਲੱਗਦੀ ਹੈ ਜੀ ਮੰਡੀ। ਇਹ ਮੰਡੀ ਬਹੁਤ ਸਾਲਾਂ ਤੋਂ ਲੱਗ ਰਹੀ ਆ। ਇੱਥੋਂ ਲੋਕ ਬਹੁਤ ਦੂਰੋਂ ਦੂਰੋਂ ਲੋਕ ਟਰੈਕਟਰ ਖਰੀਦਣ ਆਉਂਦੇ ਹਨ। ਅੱਜ ਮੰਡੀ 'ਚ ਕਾਫੀ ਰਸ਼ ਸੀਗਾ, ਬਹੁਤ ਸਾਰੇ ਟਰੈਕਟਰ ਆਏ ਸਨ ਦੂਰੋਂ ਦੂਰੋਂ। ਜਿੰਨੇ ਸਾਡੇ ਤੋਂ ਹੋ ਸਕੇ ਓਨੇ ਅਸੀਂ ਦਿਖਾ ਦਿੱਤੇ ਹਨ। ਜੇਕਰ ਕੋਈ ਗਲਤੀ ਮਲਤੀ ਸਾਨੂੰ ਮਾਫ ਕਰਿਓ, ਰੇਟ ਵੱਧ ਘੱਟ ਦੱਸਿਆ ਗਿਆ ਤਾਂ। ਬਾਕੀ ਇੱਕ ਵਾਰੀ ਰੇਟ ਵੱਧ ਲਿਖਿਆ ਹੁੰਦਾ, ਬਾਕੀ ਤੁਸੀਂ ਕੋਲ ਜਾ ਕੇ ਜ਼ਰੂਰ ਘੱਟ ਵੱਧ ਹੋ ਜਾਂਦੀ ਹੈ ਜੀ, ਵੱਧ ਘੱਟ। ਹਾਂਜੀ, ਇੱਕ ਵਾਰ ਤੁਸੀਂ ਦਿੱਖ ਦੇਖ ਸਕਦੇ ਹੋ ਤਲਵੰਡੀ ਸਾਬੋ ਮੰਡੀ, ਜ਼ਿਲ੍ਹਾ ਬਠਿੰਡਾ। ਤਰੀਕ 24 ਸਤੰਬਰ 2025, ਦਿਨ ਬੁੱਧਵਾਰ।
ਬਹੁਤ ਜ਼ਿਆਦਾ ਆ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਬਣਾਉਣੀ ਤਾਂ 15
ਬਹੁਤ ਸਾਰੇ ਟਰੈਕਟਰ ਖੜ੍ਹੇ ਹੋਏ ਹਨ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਜ਼ਰੂਰ ਕਮੈਂਟ ਕਰਕੇ ਦੱਸਣਾ, ਤਾਂ ਕਿ ਆਪਾਂ ਅਗਲੇ ਬੁੱਧਵਾਰ ਵਾਲੇ ਦਿਨ ਵੀ ਵੀਡੀਓ ਬਣਾ ਸਕੀਏ। ਧੰਨਵਾਦ ਜੀ, ਠੀਕ ਹੈ ਜੀ।